ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹੈਪੀ ਬਾਈ ਦੇ ਘਰ ਆਏ ਹਾਂ ਦੋਸਤੋ। ਅੱਜ ਤਰੀਕ ਦੋਸਤੋ 20 ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ। ਐਨੀਮਲ ਜਿਹੜੇ ਆ ਦੋਸਤੋ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ, ਕੋਈ ਇੱਕ ਦੋ ਨਗ ਵੀਰ ਲੈ ਕੇ ਆਉਂਦਾ ਤੇ ਸੇਲ ਕਰ ਦਿੰਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਹੈਪੀ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਆ ਅੱਜ ਇਸ ਵੈੜ ਦੀ। ਸੋ ਐਨੀਮਲ ਦੋਸਤੋ ਜਿੱਥੋਂ ਵੀ ਆਪਾਂ ਤੁਹਾਨੂੰ ਦਿਖਾਉਣੇ ਆ, ਆਪਣੀ ਬੇਨਤੀ ਹੁੰਦੀ ਹੈ ਸਾਰੇ ਭਰਾਵਾਂ ਦੇ ਅੱਗੇ ਤੇ ਦੋ ਟਾਈਮ ਚੋ ਕੇ ਤਸੱਲੀ ਤੁਸੀਂ ਕਰਨੀ ਆਪਣਾ ਪਸ਼ੂ ਖਰੀਦਣ ਸਮੇਂ। ਗੱਭਣ ਪਸ਼ੂ ਲੈ ਕੇ ਜਾਂਦੇ ਜੇ, ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਆ ਉਹ ਵੀ ਜ਼ਰੂਰ ਕੀਤੀ ਜਾਵੇ। ਸਭ ਤੋਂ ਪਹਿਲਾਂ ਵੀਰ ਹੈਪੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਜੀ ਠੀਕ ਠਾਕ ਜੀ?
ਐ ਠੀਕ ਠਾਕ, ਕਿਰਪਾ ਜੀ।
ਠੀਕ ਠਾਕ। ਹੋਰ ਹੈਪੀ ਭਰਾ ਕਿਵੇਂ?
ਹੋਰ ਸੁਣਾਓ? ਵਧੀਆ ਵਧੀਆ ਚੱਲੀ ਜਾਂਦਾ ਸੰਧੂ ਸਾਹਿਬ।
ਸੇਲ ਸੂਲ ਲਈ ਆਉਂਦੇ ਪਸ਼ੂ ਹੋਈ ਜਾਂਦੇ ਆ?
ਹਾਂਜੀ ਹਾਂਜੀ ਹਾਂਜੀ, ਬੜੀ ਕਿਰਪਾ ਮਾਲਕ ਦੀ।
ਠੀਕ ਆ ਹੈਪੀ, ਅੱਜ ਆਪਣੇ ਕੋਲ ਜਿਹੜੀ ਇਹ ਵੈੜ ਆਪਾਂ ਦਿਖਾ ਰਹੇ ਹਾਂ ਵੀਰ, ਇਹ ਜਿਹੜੀ ਵੈੜ ਵਿਕਾਊ ਆ, ਕੀ ਡਿਟੇਲ ਆ ਵੀਰ?
ਹਾਂਜੀ ਹਾਂਜੀ ਹਾਂਜੀ,
ਸੂਆ ਕਿੰਨਵਾਂ ਸੂਈ?
ਇਹ ਦੂਜਾ ਸੂਆ ਸੰਧੂ ਸਾਹਿਬ ਸੂਈ ਆ।
ਹਾਂ,
ਸੂਈ ਨੂੰ ਕੋਈ 14 ਤੋਂ 15 ਦਿਨਾਂ ਦੇ ਵਿੱਚ ਹੋ ਗਏ, 12 ਲਾ ਲਓ 15 ਲਾ ਲਓ, 10 ਦਿਨਾਂ ਤੋਂ ਬਾਹਰ ਹੀ ਆ ਹੁਣ।
ਠੀਕ ਆ ਜੀ।
ਹਾਂਜੀ, ਦੂਜਾ ਸੂਆ।
ਤੇ ਸੂਆ ਦੂਜਾ, 15 ਕੁ ਦਿਨਾਂ ਦੀ ਐਸਟੀਮੇਟ।
ਹਾਂਜੀ ਹਾਂਜੀ ਹਾਂਜੀ।
ਲਓ ਵੀ 15 ਕੁ ਦਿਨਾਂ ਦਾ ਕੋਈ ਦੋਸਤੋ ਤੁਸੀਂ ਐਸਟੀਮੇਟ ਮੰਨ ਲਿਓ, 15 ਕੁ ਦਿਨਾਂ ਦੀ ਸੂਈ ਆ। ਬੱਚਾ ਕੀ ਬੱਚਾ?
ਵੱਛਾ ਜੀ, ਵੱਛਾ ਵੇ।
ਲਓ ਵੀ ਆਹ ਕੂਲਾ ਬੱਚਾ ਮਗਰਾ ਵੇਖੋ। ਠੀਕ ਆ ਜੀ। ਸੋ ਦੂਜਾ ਸੂਆ ਦੋਸਤੋ, ਬਾਕੀ ਦੇ ਥੱਲੇ ਹੈਪੀ ਦੁੱਧ ਕਿੰਨਾ ਚਵਾ ਦਾਂਗੇ?
ਸੰਧੂ ਸਾਹਿਬ ਉਹਨਾਂ ਤੋਂ ਕਿਹਾ 12 ਕਿਲੋ, ਆਪਣੇ ਘਰੇ ਸ਼ਾਮੀ ਚੋਈ ਆ ਤੇ ਆਪਾਂ 10 ਕਿਲੋ ਕਹਿ ਕੇ ਦੇਣੀ ਆ।
ਹਾਂਜੀ ਹਾਂਜੀ,
ਉਹ ਪਤਾ ਘਰਾਂ ਘਰਾਂ ਹੀ ਡੰਗਰ ਨਿਕਲਦਾ, ਥੋੜਾ ਬੜਾ ਫਰਕ ਪਾ ਜਾਂਦਾ, ਬਾਕੀ ਸੀਲ ਸਾਊ ਬੜੀ ਆ।
ਲਓ ਜੀ।
ਵੇਖ ਲਓ, ਐ ਸੀਲ ਸਾਊ ਤੇ ਪੂਰੀ ਆ।
ਸੋ ਠੰਡੀ ਧੀਰੀ ਆ ਦੋਸਤੋ, ਸੀਲ ਸਲੱਗ
ਬਾਕੀ ਨਾਲ ਨੂੰ ਵੇਖੋ, ਦੋਵੇਂ ਸਾਈਡ ਹੀ ਪਾਈਪਾਂ ਹੀ ਬਣੀਆਂ ਪਈਆਂ ਤੇ ਜਿੱਦਾਂ ਹੀ ਪਰਲੀ ਸਾਈਡ ਆ।
ਮੋਟੀ ਨਾੜੀ ਹੈ ਦੋਸਤੋ, ਬਿਲਕੁਲ ਨਾੜੀ ਬਿਲਕੁਲ ਮੋਟੀ ਆ ਦੋਵਾਂ ਸਾਈਡਾਂ ਤੇ।
ਵੇਖ ਲਓ
ਤੇ ਚੋਣ ਚਾਣ ਦੀ ਆਪਾਂ ਵਿੱਚੇ ਚਲੋ ਚੈੱਕ ਕਰਾਈ ਦੇਣੀ ਹੈ ਵੀਰਾਂ ਨੂੰ। ਬਾਕੀ ਕਿਸੇ ਰਕਮ ਦਾ ਕੋਈ ਭੂਰ ਛੱਟਾ ਹੋਇਆ ਦੋਸਤੋ, ਉਹ ਤੁਹਾਨੂੰ ਬਿਲਕੁਲ ਕੋਈ 10 10 15 15 ਧਾਰਾਂ ਮਾਰ ਕੇ ਵਿੱਚੇ ਤਸੱਲੀ ਕਰਵਾ ਦਾਂਗੇ। ਸੋ ਵੈੜ ਚੰਗੀ ਹੈ, ਠੀਕ ਹੈ ਜੀ। ਰੰਗ ਪ੍ਰਿੰਟ ਫੈਸ਼ਨ ਡਿਜ਼ਾਈਨ ਚੰਗਾ।
ਸੰਧੂ ਸਾਹਿਬ, ਰੰਗ ਦੇ ਕੁੜੀ ਤੋਹਫਾ ਹੀ ਹੈ ਕਦੇ।
ਦੂਜਾ ਸੂਆ ਇਹ ਸੂਈ ਹੈ, ਠੀਕ ਹੈ ਜੀ। ਤੇ 10 ਕਿਲੋ ਜਿਹੜਾ ਬਿਲਕੁਲ ਮਿੰਤੀ ਵਾਲਾ ਹੀ ਹੈ।
ਸੰਧੂ ਸਾਹਿਬ ਮੈਂ 10 ਕਿਲੋ ਮਿੰਤੀ ਵਾਲਾ ਹੋਊਗਾ।
ਹਾਂ,
ਇੱਥੇ ਆਪਣੇ ਕੋਲ ਕੋਈ ਚੋਲੇ ਆਪਾਂ 10 ਬਣਾ ਕੇ ਦੇਵਾਂਗੇ, ਉਹਨਾਂ ਆਪਾਂ ਨੂੰ 12 ਕਿਹਾ ਘਰ ਵਾਲਿਆਂ ਨੇ, ਪਰ ਜੇ ਆਨਲਾਈਨ ਖੋੜੀ ਤਾਂ ਆਪਾਂ 9 ਕਿਲੋ ਦੀ ਗਾਰੰਟੀ ਦੇਣੀ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਭਰਾ।
ਹਾਂਜੀ ਹਾਂਜੀ, ਮੈਂ ਕਹਿੰਦਾ ਸੰਧੂ ਸਾਹਿਬ ਤੁਸੀਂ ਉਸ ਦਿਨ ਦੀਆਂ ਚਲੋ ਪਰਸੋਂ ਵੀਡੀਓ ਪਾਈ, ਇੱਕ ਦਿਨ ਛੱਡ ਗਿਆ ਵਾ, ਵੀਡੀਓ ਪਾ ਹੀ ਲੈਂਦੇ ਆ।
ਬਾਕੀ 9 ਤੋਂ ਕੋਈ ਇਹ ਤਾਂ ਨਹੀਂ ਵੀ ਘਟਦਾ ਵਾਧਾ ਕਰੂ? ਹਾਂ
ਜੇ ਵਿਕਦਾ ਵਾ ਸਾਫ ਸੁਥਰਾ ਕਰੀਏ ਤੈਨੂੰ ਵੇਚ ਲਈਦਾ ਵਾ, ਤੇ ਆਪਾਂ ਕਿਹੜੀ ਦੂਜੀ ਪਾਸੇ ਬੰਨ ਕੇ ਤੀਜੀ ਲੈ ਕੇ ਪਾ ਦੇ, ਤੁਹਾਡੇ ਸਾਹਮਣੇ ਹੀ ਆ ਤੇ।
ਹਾਂ, ਠੀਕ ਹੈ ਜੀ, ਠੀਕ ਹੈ।
ਹਾਂ ਹਾਂ
ਲਓ ਦੋਸਤੋ, ਹੈਪੀ ਬਾਈ ਪੂਰੀ ਤਸੱਲੀ ਦਿੰਦਾ ਪਿਆ, ਠੀਕ ਹੈ ਜੀ। ਬਾਕੀ ਨਾਲ ਦੀ ਨਾਲ ਆਪਾਂ ਤੁਹਾਨੂੰ ਇੱਕ ਵਾਰੀ ਤੋਰਨ ਤੋਂ ਬਾਅਦ ਦੋਸਤੋ ਇੱਕ ਵਾਰੀ ਵਿੱਚੇ ਧਾਰਾਂ ਮਾਰ ਕੇ ਦਿਖਾ ਦਾਂਗੇ।
ਹਾਂਜੀ, ਬਾਕੀ ਆਪਾਂ ਸੰਧੂ ਸਾਹਿਬ ਅਗਲੇ ਦੇ ਘਰੋਂ ਪੈਸੇ ਪਵਾ ਲਈਏ, ਅਗਲਾ ਪੈਸੇ ਖਾਤੇ ਪਾ ਅਗਲੇ ਦੇ ਘਰੇ ਲਾ ਕੇ ਚਵਾ ਕੇ ਆਈ ਦੀ, ਇਹ ਨਹੀਂ ਵੀ ਮਿੰਟੋ ਮਿੰਟ ਲਾ ਦੇ ਭੱਜ ਜਾਈਦਾ ਵਾ।
ਨਹੀਂ ਨਹੀਂ, ਚਲੋ ਜੀ, ਇਹ ਵੀ ਬੜੀ ਵੱਡੀ ਤਸੱਲੀ ਆ।
ਹਾਂਜੀ
ਆਪਾਂ ਤਾਂ ਵਾਰ-ਵਾਰ ਕਹਿੰਦੇ ਵੀ ਇੱਥੇ ਆਣ ਕੇ ਤਸੱਲੀ ਕਰਕੇ ਲੈ ਕੇ ਜਾਓ।
ਹਾਂਜੀ,
ਤੇ ਹੈਪੀਆਂ ਦਾ ਵੀ ਆਪਾਂ ਸਗੋਂ ਗਾਂਹ ਅਗਲੇ ਘਰ ਦੋਸਤੋ ਛੱਡਣ ਵੀ ਜਦੋਂ ਜਾਂਦੇ ਆ, ਹੋਮਾਂ ਦਾ ਡਿਲੀਵਰੀ ਕਰਦੇ ਆ, ਤੇ ਬਿਲਕੁਲ ਅਗਲੇ ਘਰੇ ਵੀ ਕੋਈ ਧਾਰਾਂ ਮਾਰ ਕੇ ਜਾਂ ਤਸੱਲੀ ਕਰਵਾ ਕੇ ਆਈਦੀ ਆ।
ਸਭ ਸੀਲ ਸਾਊ ਦੇ ਬੜੀ ਕਰਮਾਂ ਵਾਲੀ ਵੇਖ ਲਓ।
ਲਓ ਜੀ।
ਸੋ ਸ਼ਰੀਫੀਆਂ ਸ਼ਰੂਫੀਆਂ ਪੂਰੀਆਂ ਦੋਸਤੋ, ਬੰਗਾ ਪਾਉਣਾ ਨਾ ਪਾਉਣਾ ਤੁਹਾਡੀ ਖੁਸ਼ੀ ਆ। ਬਾਕੀ ਇਦਾਂ ਵੀ ਤੁਸੀਂ ਚਵਾਈ ਕਰ ਸਕਦੇ ਜੇ। ਆਹ ਦੇਖੋ। ਸੋ ਕਰਮਾਂ ਵਾਲੀ ਰੰਗ ਪ੍ਰਿੰਟ ਬਹੁਤ ਵਧੀਆ। ਬਾਕੀ ਹੈਪੀ, ਮੈਨੂੰ ਲੱਗਦਾ ਤੂੰ ਵੀ ਰੀਝ ਲਾਤੀ, ਸ਼ੈਂਪੂ ਸ਼ੂੰਪੂ ਕਿੰਨੀਆਂ ਪੁੜੀਆਂ ਲਾਤੀਆਂ?
ਮੈਂ ਕਹਿੰਦਾ ਹੁੰਦਾ ਵੀ ਇਹਦੇ ਲੇਪ ਬਥੇਰਾ ਚੜਿਆ ਪਿਆ, ਆਪਾਂ ਦੇ ਕੋਲੇ 10 ਪੁੜੀਆਂ ਸ਼ੈਂਪੂ ਦੀਆਂ ਹੀ ਪਾਤੀਆਂ ਤੇ।
10 ਪੁੜੀਆਂ ਸ਼ੈਂਪੂ ਲਾਤੀਆਂ ਫਿਰ।
ਹਾਂਜੀ, ਤਾਂ ਹੀ ਚਮਕ ਨਿਕਲੀ ਆ।
ਠੀਕ ਆ ਜੀ।
ਵੇਖੋ ਸੰਧੂ ਸਾਹਿਬ, ਜੇ ਇਹਨਾਂ ਦੀ ਸੇਵਾ ਕਰਾਂਗੇ ਤੇ ਫੇਰ ਹੀ ਮਿਲਣਾ ਕੋਣਾ ਕੁਛ।
ਲਓ ਦੋਸਤੋ, ਬਿਲਕੁਲ ਜੀ ਬਿਲਕੁਲ।
ਹਾਂਜੀ।
ਲਓ ਦੋਸਤੋ, ਜਿੱਥੋਂ ਆਈ ਹੋਊਗੀ ਕਰਮਾਂ ਵਾਲੀ, ਮੈਨੂੰ ਲੱਗਦਾ ਵੀ ਉਦੋਂ ਪਛਾਣ ਥੋੜੀ ਹੋਰ ਹਿਸਾਬ ਦੀ ਹੋਊਗੀ।
ਬਾਕੀ ਉਹਨਾਂ ਕਿਹਾ ਵੀ ਜਿਹੜਾ ਮਿਲਣਾ ਦੇ ਮੁੰਡੇ ਦਾ ਨਵਾਈ ਧਵਾਈ ਆ, ਉਹ ਕੋਈ ਚੋਂ ਮਿਲਣਾ ਉਹਦੇ ਚੋਂ ਪੰਡ ਤੇ ਤੁਹਾਨੂੰ ਪਤਾ ਪੈ ਹੀ ਨਹੀਂ ਜਾਣੀ ਚੋਂ, ਨਵਾਈ ਧਵਾਈ ਦੇ ਮੁੱਲ ਮਿਲਣਾ ਤੇ ਤੁਹਾਨੂੰ ਪਤਾ।
ਤੇ ਨਵਾਈ ਧਵਾਈ ਆ, ਬਹੁਤ ਰੀਝ ਰੂਝ ਲਾਈ ਆ ਵੇਖੋ। ਹਾਂ ਹਾਂ, ਲਓ ਵੀ ਭਰਾਵੋ, ਠੀਕ ਆ ਜੀ।
ਹਾਂਜੀ।
ਤੇ ਕਰਮਾਂ ਵਾਲੀਆਂ ਦਿਸਣ ਲਾਤੀ ਯਾਰ, ਪ੍ਰਿੰਟ ਪ੍ਰਿੰਟ ਤੁਸੀਂ ਚੈੱਕ ਕਰੋ ਜਿਵੇਂ ਕਰਮਾਂ ਵਾਲੀ ਦਾ ਵੇਖੋ ਡਿਜ਼ਾਈਨ, ਠੀਕ ਆ। ਸੋ ਲੇਵੇ ਹਵਾਨੇ ਦੀ ਬੜੀ ਖਬਰਦਾਰ ਵੇਖੋ, ਪੂਰੀ ਸਫਾਈ ਸਫੂਈ ਆ ਵੇਖੋ। 10 ਕੁ ਕਿਲੋ ਦੁੱਧ ਆ ਦੋਸਤੋ, ਜ਼ਿਆਦਾ ਨਹੀਂ, 10 ਕਿਲੋ ਦੁੱਧ, 9 ਕਿਲੋ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ। ਜਿਹੜਾ ਚਵਾ ਦੇਣਾ ਤੁਹਾਨੂੰ ਉਹ 9 ਕਿਲੋ ਆ।
ਸੰਧੂ ਸਾਹਿਬ, ਜਿੱਦਾਂ ਮੈਂ ਐਵੇਂ ਚੱਡੇ ਹਿਸਾਬ ਨਾਲ ਕਈ ਵਾਰ ਜਿਹੜੀ ਕੁਆਲਿਟੀ ਵਾਲੀ ਮੈਂ ਕਿਹਾ 15 ਕਿਲੋ ਹੋਊਗਾ ਜੀ, 12 13 ਦੀ ਗਰੰਟੀ, ਪਰ ਉਹਨਾਂ 12 ਕਿਲੋ ਕਿਹਾ ਵਾ, ਪਰ ਆਪਾਂ 10 ਕਹਿ ਕੇ ਦੇਣੀ ਆ।
ਆ ਨਹੀਂ ਨਹੀਂ,
ਇੱਥੇ ਕੋਈ ਚੋਲੇ 10 ਕਿਲੋ ਚਵਾ ਦਾਂਗੇ।
ਠੀਕ ਠੀਕ ਆ।
ਆਨਲਾਈਨ ਕੋਈ ਵੀਰ ਖੜੇ ਤਾਂ 9 ਕਿਲੋ ਦੀ ਗਰੰਟੀ, ਭੂਰ ਛਿੱਟਾ ਥਣ ਵੱਧ ਘੱਟ ਹੋਵੇ ਤਾਂ ਆਪਾਂ ਗੱਡੀ ਦਾ ਕਿਰਾਇਆ ਦੇਵਾਂਗੇ।
ਹੂੰ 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 ਹੂੰ।
ਹਾਂਜੀ।
ਲੈ ਵੀ ਆ 2 ਮਿੰਟ ਹੈਪੀ, ਮਾੜਾ ਜਿਹਾ ਇੱਕ ਵਾਰੀ ਪੂਛ ਮੇਰੇ ਸਾਈਡ ਤੇ ਕਰਿਆ ਜੀ।
ਮੈਂ ਕਹਿੰਦਾ ਵੇਖ ਲਓ ਸੰਧੂ ਸਾਹਿਬ,
ਹਾਂ, ਆ ਕਰੋ ਚੈੱਕ ਜੀ, ਠੀਕ ਆ ਜੀ। ਆਹ ਥਣ ਆ ਦੋਸਤੋ ਬੈਕ ਸਾਈਡ ਤੋਂ, ਬਹਿਣੀ ਬਾਈ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਬਹਿਣੀ ਵਾਲੀ ਸਾਈਡ ਤੋਂ ਦੋਵਾਂ ਪਾਸੇ ਮੋਟੀਆਂ ਜਿਹੜੀਆਂ ਦੋਸਤੋ ਪਾਈਪਾਂ ਹੀ ਬਣੀਆਂ ਹੋਈਆਂ, ਠੀਕ ਆ ਜੀ।
ਪੈਪ ਇਧਰੋਂ ਵੇਖ ਲਓ, ਆ ਵੀ ਵੇਖ ਲਓ ਕਿੱਡੀ ਮੋਟੀ ਆ।
ਮਿਲਕ ਵੇਨ ਕਾਹਦੀਆਂ ਨੇ, ਪਾਈਪਾਂ ਹੀ ਬਣੀਆਂ ਵੇਖੋ ਯਾਰ, ਠੀਕ ਹੈ।
ਹਾਂਜੀ।
ਸੋ ਚੰਗੀ ਵਹਿੜ ਆ ਦੋਸਤੋ, ਬਾਕੀ ਰੇਟ ਭਾਅ ਪੜਤਾ ਪੁੱਛ ਲੈਨੇ। ਹੈਪੀ, ਦੇਵਾਂਗੇ ਕਿੰਨੇ ਦੀ ਵੀਰੇ? ਹਾਂ ਨਾ ਜੀ ਵਾਲੀ ਗੱਲ।
ਸੰਧੂ ਸਾਹਿਬ, ਮੁੱਲ ਘਰ ਨੂੰ ਤੇ ਆਪਾਂ 45,000 ਰੁਪਇਆ ਭਾਵੇਂ ਕਰੀਏ, ਪਰ 40,000 ਚੋਂ ਪਹੁੰਚ ਕਰ ਦਾਂਗੇ 200 ਕਿਲੋਮੀਟਰ ਤਾਈਂ।
40,000 ਦੇ ਵਿੱਚ ਕਰਦੇ ਕਰਦੇ ਖੁੱਲਾ ਕੇ 38।
ਹਾਂਜੀ, ਹੋਰ ਕਰ ਦਈਏ ਮਾਨਤਾਨ ਇਹਦਾ ਫਿਰ 2000 ਹੋਰ ਛੱਡ ਦਾਂਗੇ, ਹੋਰ ਜਾਂ 36,000 ਦੀ ਪਹੁੰਚ ਹੋਊ, ਚੋਂ 200 ਰੁਪਇਆ ਛੋੜ ਹੋਊਗੀ ਸਿਰਫ।
ਅੱਛਾ,
36,000 ਦੇ ਵਿੱਚ ਘਰ ਪਹੁੰਚ ਹੋਊ 200 ਕਿਲੋਮੀਟਰ ਤਾਈਂ ਤੇ 200 ਰੁਪਇਆ ਵੀਰ ਮੇਰਾ ਛੋੜ ਹੋਊਗੀ।
ਹਾਂ ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, 36,000 ਦੇ ਵਿੱਚ ਵਿੱਚ 200 ਕਿਲੋਮੀਟਰ ਦੇ ਵਿੱਚ ਵਿੱਚ ਤੁਹਾਡੇ ਘਰ ਤੱਕ ਪਹੁੰਚ ਆ।
ਸੰਧੂ ਸਾਹਿਬ, ਗਾਂ ਉਦਾਂ ਹੀ 40 45,000 ਦੀ ਵੇਚ ਲਈਦੀ ਆ ਪਹੁੰਚ ਤੋਂ ਬਿਨਾਂ ਹੀ, ਪਰ ਆਪਾਂ ਨੂੰ ਭਾਅ ਨਾ ਮਿਲੀ, ਭਾਅ ਨਾ ਆਪਾਂ ਦੇ ਦਿੰਦੇ ਆ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਥੋੜੀ ਜਿਹੀ ਕਮਾਈ ਰੱਖ ਆਪਾਂ ਨੇ ਵੀ ਇੱਕ ਅੱਧਾ ਦਿਨ ਛੱਡ ਕੇ ਭਾਵੇਂ ਰੋਜ਼ ਹੀ ਵੀਡੀਓ ਪੈ ਜਾਵੇ, 2-2,500 ਰੁਪਇਆ ਨਫਾ ਲੈ ਕੇ ਆਪਾਂ ਦੇਈ ਜਾਣੀ ਆ।
ਲਓ ਵੀ ਦੋਸਤੋ, ਵੀ ਪਤਲੀ ਜਿਹੀ ਕਮਾਈ ਨਾਲ ਦਿੱਤੀ ਜਾਈਏ, ਠੀਕ ਹੈ ਜੀ।
ਹਾਂਜੀ, ਵੀ ਸਰਕਲ ਚੱਲੀ ਜਾਵੇ ਜਿਹੜਾ।
ਲਓ ਦੋਸਤੋ, ਬਿਲਕੁਲ ਕ੍ਰੋਸ ਅੰਗ ਦੇ ਵਿੱਚ ਆ, ਸੋ ਜ਼ਿਆਦਾ ਗਰਮੀ ਨਹੀਂ ਮਨਾਉਂਦੀ ਕਰਮਾਂ ਵਾਲੀ।
ਕੋਈ ਵੀ ਮੇਰਾ ਮੁੜ ਕੇ ਇਹ ਨਾ ਆਖੇ ਵੀ ਵੀਰ ਜੀ ਦੋ ਘੱਟ ਕਰ ਲਾ, ਤਿੰਨ ਘੱਟ ਕਰ ਲਾ, ਇਹ ਚੋਂ ਛੋੜ ਹੀ ਆ 100 200, 200 ਛੋੜ ਹੀ ਆ, ਪਹੁੰਚ ਆਪਣੀ ਹੋਊਗੀ।
ਬਾਕੀ ਵੀ 36,000 ਚ 200 ਛੋਟ ਹੀ ਆ।
ਹਾਂ, ਕੋਈ ਇੱਥੋਂ 50 60 ਕਿਲੋਮੀਟਰ ਦੇ ਘੇਰੇ 'ਚ ਲਵੇ ਤੇ ਫਿਰ 1000 ਰੁਪਇਆ ਛੱਡ ਦਾਂਗੇ ਵੀਰ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 200 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਪਹੁੰਚ ਹੋ ਜੂਗੀ 36,000 ਦੇ ਵਿੱਚ। ਸੋ ਉਹਦੇ 'ਚ ਵੀ ਕੋਈ 200 ਰੁਪਇਆ ਛੋਟ ਹੋ ਜੂਗੀ, ਜਿਹੜਾ ਕੋਈ ਵੀਰ 200 ਕਿਲੋਮੀਟਰ ਦੇ ਵਿੱਚ ਵਿੱਚ ਮੰਗਾਉਂਦਾ, ਕੋਈ 50-60 ਕਿਲੋਮੀਟਰ ਵਾਲਾ ਵੀਰ ਮੰਗਾਉਂਦਾ ਤੇ 1000 ਰੁਪਇਆ ਮਾਣ ਤਾਨ ਹੋ ਜਾਊਗਾ, ਠੀਕ ਆ। ਸੋ ਇਹ ਦੋਸਤੋ ਡਿਟੇਲ ਆ ਇਸ ਵੈੜ ਦੀ, ਤੇ ਨੰਬਰ ਇੱਕ ਹੈਪੀ ਬੋਲਦੇ ਵੀਰ।
ਉਹਦਾ ਨੰਬਰ ਆਪਣਾ 8146373572, ਪਿੰਡ ਆਪਣਾ ਬੁਰਜ ਨੱਥੂਗਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀਗਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।